ਅੱਜ ਜਿਹੜੀ ਪ੍ਰੈਸ ਕਾਨਫਰੰਸ ਅਸੀਂ ਕਰ ਰਹੇ ਹਾਂ AmandeepHospital ਦੇ ਵਿੱਚ, ਇਹਦਾ ਬੇਸਿਕ ਮੋਟਿਵ ਹੈਗਾ ਜਿਹੜੀਆਂ ਹੱਡੀਆਂ ਦੇ ਇਲਾਜ ਦੇ ਵਿੱਚ ਔਰ ਜੋੜ ਬਦਲਣ ਦੇ ਇਲਾਜ ਦੇ ਵਿੱਚ ਨਵੀਆਂ ਟੈਕਨੋਲੋਜੀਜ਼ ਆਉਂਦੀਆਂ, ਇਹ ਹਾਈਲਾਈਟ ਕਰਨਾ ਕਿ ਉਹ ਮਰੀਜ਼ਾਂ ਲਈ ਕਿੰਨੀਆਂ ਯੂਜ਼ਫੁਲ ਹੁੰਦੀਆਂ। ਬੇਸਿਕ ਮੋਟਿਵ ਇਹ ਹੈ। ਪੇਸ਼ੈਂਟ ਜਿਸ ਤਰ੍ਹਾਂ ਮੈਂ ਤੁਹਾਨੂੰ ਦਿਖਾਇਆ ਕਿ ਇਕੱਤਰ ਇਅਰਸ ਮੇਲ ਔਰ ਪਿਛਲੇ ਬਾਰਾਂ ਤੇਰਾਂ ਸਾਲਾਂ ਤੋਂ ਹੱਡੀ ਟੁੱਟਣ ਦੇ ਬਾਅਦ ਉਹਨਾਂ ਦੇ ਮਲਟੀਪਲ ਆਪਰੇਸ਼ਨਸ ਹੋਏ। ਉਹ ਅਨਫੋਰਚੂਨੇਟਲੀ ਉਹਨਾਂ ਦੇ ਆਪਰੇਸ਼ਨਸ ਫੇਲ ਹੁੰਦੇ ਰਹੇ ਤੇ ਉਹਨਾਂ ਦੀ ਹੱਡੀ ਦੇ ਵਿੱਚ ਗੈਪ ਆ ਗਿਆ ਕਾਫੀ ਸਾਰਾ, ਦੋ ਤਿੰਨ ਇੰਚ, ਔਰ ਉਹਦੇ ਨਾਲ ਨਾਲ ਉਹਨਾਂ ਦਾ ਗੋਡੇ ਦਾ ਜੋੜ ਵੀ ਜਿਹੜਾ ਉਹ ਖਰਾਬ ਹੋ ਗਿਆ ਔਰ ਪੇਨਫੁਲ ਹੋ ਗਿਆ, ਦਰਦ ਹੋਣ ਲੱਗ ਗਈ। ਸੋ ਪੇਸ਼ੈਂਟ ਜਿਹੜੇ ਸੀ ਉਹ ਤੁਰ ਨਹੀਂ ਸੀ ਸਕਦੇ। ਜੇ ਉਹ ਤੁਰਨਾ ਸੀ ਤਾਂ ਇੱਕ ਲੱਤ ਤੇ ਤੁਰਨਾ ਪੈਂਦਾ ਸੀ ਵਾਕਰ ਲੈ ਕੇ। ਸੋ ਇਹਦੇ 'ਚ ਜਿਹੜੇ ਆਮ ਪੁਰਾਣੇ ਜਿਹੜੇ ਇਲਾਜ ਹੁੰਦੇ ਸੀ, ਉਹਦੇ 'ਚ ਤਾਂ ਇਹ ਹੁੰਦਾ ਸੀ ਕਿ ਪਹਿਲਾਂ ਹੱਡੀ ਜੋੜਨ ਦਾ ਆਪਰੇਸ਼ਨ ਕੀਤਾ ਜਾਏ। ਇਹੋ ਜਿਹੀ ਹੱਡੀ ਨੂੰ ਜੋੜਦਿਆਂ ਜੋੜਦਿਆਂ ਤਕਰੀਬਨ ਇੱਕ ਸਾਲ ਲੱਗ ਜਾਂਦਾ ਔਰ ਜਦੋਂ ਹੱਡੀ ਜੁੜ ਜਾਏ ਤਾਂ ਫਿਰ ਉਹਦਾ ਗੋਡਾ ਬਦਲਣ ਦਾ ਆਪਰੇਸ਼ਨ ਜਿਹੜਾ ਉਹਦੀ ਪੋਸੀਬਿਲਿਟੀ ਹੁੰਦੀ ਹੈ, ਉਹ ਫਿਰ ਸਾਲ ਬਾਅਦ ਬਦਲਣਾ ਪੈਂਦਾ। ਪਰ ਜਦੋਂ ਇਹ ਹੱਡੀ ਜੋੜਨ ਦੇ ਇਹੋ ਜਿਹੇ ਮਰੀਜ਼ਾਂ 'ਚ ਆਪਰੇਸ਼ਨ ਕੀਤੇ ਜਾਂਦੇ ਆ ਤਾਂ ਉਹਦੇ ਫੇਲਿਅਰ ਦੇ ਚਾਂਸਸ ਫਿਰ ਕਾਫੀ ਜ਼ਿਆਦਾ ਹੁੰਦੇ ਆ ਔਰ ਪਸ ਪੈਣ ਦੇ ਚਾਂਸਸ ਵੀ ਕਾਫੀ ਜ਼ਿਆਦਾ ਹੁੰਦੇ। ਸੋ ਇੱਕ ਨਵੀਂ ਟੈਕਨੋਲੋਜੀ ਜਿਹੜੀ ਹੈ ਉਹ ਹੁਣ ਆ ਗਈ ਹੋਈ ਹੈ ਇਹੋ ਜਿਹੇ ਮਰੀਜ਼ਾਂ ਦਾ ਇਲਾਜ ਕਰਨ ਲਈ। ਉਹਨੂੰ ਥ੍ਰੀ ਡੀ ਟੈਕਨੋਲੋਜੀ ਕਿਹਾ ਜਾਂਦਾ, ਥ੍ਰੀ ਡੀ ਪ੍ਰਿੰਟਿੰਗ ਟੈਕਨੋਲੋਜੀ। ਉਹਦੇ 'ਚ ਪ੍ਰੋਸੈਸ ਇਹ ਹੁੰਦਾ ਕਿ ਮਰੀਜ਼ ਦੀ ਜਿਹੜਾ ਅੰਗ ਟੁੱਟਾ ਹੋਵੇ, ਨਾ ਜੁੜ ਰਿਹਾ ਹੋਵੇ ਜਾਂ ਗੋਡਾ ਖਰਾਬ ਹੋਵੇ, ਉਹਦਾ ਇੱਕ ਥ੍ਰੀ ਡਾਇਮੈਂਸ਼ਨਲ ਸੀ ਟੀ ਸਕੈਨ ਕਰਾਇਆ ਜਾਂਦਾ ਔਰ ਇੰਡੀਆ ਦੇ ਵਿੱਚ ਦੋ ਤਿੰਨ ਜਗ੍ਹਾ ਤੇ ਉਹ ਲੈਬਸ ਲੱਗੀਆਂ ਹੋਈਆਂ ਜਿਹੜੀਆਂ ਸੀ ਟੀ ਸਕੈਨ ਨੂੰ ਕਨਵਰਟ ਕਰ ਦਿੰਦੀਆਂ ਇੱਕ ਥ੍ਰੀ ਡੀ ਮਾਡਲ ਦੇ ਵਿੱਚ। ਥ੍ਰੀ ਡੀ ਪ੍ਰਿੰਟਡ ਮਾਡਲ ਜਿਹੜਾ ਉਹ ਕੰਪਨੀਜ਼ ਬਣਾ ਕੇ ਹਸਪੀਟਲ ਨੂੰ ਭੇਜ ਦਿੰਦੀਆਂ। ਐਂਡ ਦਿਖਾ ਦਿਓ ਵੀ, ਉਹ ਦਿਖਾਓ ਦੂਜਾ ਹੋ ਕੇ ਨਾ ਉਹ ਹਸਪੀਟਲਸ 'ਚ ਆ ਜਾਂਦਾ। ਫਿਰ ਉਹ ਅਸੀਂ ਉਹਦੇ 'ਚ ਜੇ ਸਾਨੂੰ ਕੋਈ ਚੇਂਜ ਦੀ ਲੋੜ ਹੋਵੇ, ਉਹ ਫਿਰ ਮਾਡਲ ਵਾਪਸ ਭੇਜ ਕੇ ਉਹਨਾਂ ਕੋਲ ਫਿਰ ਚੇਂਜ ਕਰਾਈਦਾ। ਸੋ ਅਲਟੀਮੇਟਲੀ ਥ੍ਰੀ ਡੀ ਮਾਡਲ ਜਿਹੜਾ ਉਹ ਜਦੋਂ ਡਾਕਟਰ ਦੀ ਤਸੱਲੀ ਹੋ ਜਾਏ ਵੀ ਇਹ ਥ੍ਰੀ ਡੀ ਮਾਡਲ ਇਹਦੇ ਲਈ ਠੀਕ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਸਕਰੀਨ ਤੇ ਦਿਖਾ ਚੁੱਕਾ, ਉਹ ਫਿਰ ਮਾਡਲ ਜਿਹੜਾ ਉਹ ਅਸਲੀ ਬਣਾ ਕੇ ਸਾਨੂੰ ਭੇਜ ਦਿੰਦੇ ਆ ਜਿਹੜਾ ਮਰੀਜ਼ ਦੇ ਵਿੱਚ ਅਸੀਂ ਇੰਪਲਾਂਟ ਕਰਨਾ, ਜਿਸ ਤਰ੍ਹਾਂ ਤੁਸੀਂ ਦੇਖਿਆ ਅੱਗੇ। ਸੋ ਉਹ ਮਾਡਲ ਜਿਹੜਾ ਉਹ ਆਪਰੇਸ਼ਨ ਕਰਕੇ ਤੇ ਜਿੱਥੇ ਕੋਈ ਹੱਡੀ ਦੇ ਵਿੱਚ ਡਿਫੈਕਟ ਹੋਵੇ ਜਾਂ ਹੱਡੀ ਛੋਟੀ ਹੋਵੇ ਜਾਂ ਕਿਸੇ ਦਾ ਜੋੜ ਬਹੁਤ ਜ਼ਿਆਦਾ ਖਰਾਬ ਹੋਇਆ ਹੋਵੇ ਤੇ ਉੱਥੇ ਆਮ ਜਿਹੜੇ ਜੋੜ ਪਾਈਦੇ ਉਹ ਨਾ ਪੈ ਸਕਦੇ ਹੋਣ, ਫਿਰ ਉਹਦੇ 'ਚ ਥ੍ਰੀ ਡੀ ਪ੍ਰਿੰਟਡ ਇੰਪਲਾਂਟ ਹੁਣ ਉਹ ਇੰਡੀਆ 'ਚ ਬਣਨੇ ਸ਼ੁਰੂ ਹੋ ਗਏ। ਸੋ ਉਹ ਵਾਲਾ ਇੰਪਲਾਂਟ ਜਿਹੜਾ ਉਹ ਇਸ ਮਰੀਜ਼ ਦੇ ਵਿੱਚ ਪਾਇਆ ਗਿਆ।
ਜਿਹੜੇ ਮਰੀਜ਼ ਦੀ ਤੁਹਾਨੂੰ ਸਾਰੀ ਅਸੀਂ ਦਿਖਾਈ ਹੈ ਸਰਜਰੀ, ਜਾਂ ਉਸ ਤੋਂ ਪਹਿਲਾਂ ਜਾਂ ਬਾਅਦ, ਇਹ ਇੱਕ ਬੜਾ ਯੂਨੀਕ ਕੰਬੀਨੇਸ਼ਨ ਹੈ ਕਿ ਹੱਡੀ ਵੀ ਨਹੀਂ ਜੁੜ ਰਹੀ ਔਰ ਜੋੜ ਵੀ ਖਰਾਬ ਹੈ। ਸੋ ਜਾਂ ਤਾਂ ਤੁਸੀਂ ਪੁਰਾਣੇ ਇਲਾਜ ਦੇ ਨਾਲ ਚੱਲੇ ਰਹੋ, ਡੇਢ ਦੋ ਸਾਲ ਲਗਾਈ ਜਾਓ, ਮਰੀਜ਼ ਦੇ ਮਲਟੀਪਲ ਆਪਰੇਸ਼ਨ ਕਰੀ ਜਾਓ, ਬਟ ਜੇ ਲੇਟੈਸਟ ਟੈਕਨੋਲੋਜੀ ਯੂਜ਼ ਕਰਨੀ ਹੈ, ਫਿਰ ਇਹ three D printing plus joint replacement, ਉਹ ਰੋਬੋਟਿਕ ਟੈਕਨੀਕ ਦੇ ਨਾਲ। ਸੋ ਇਸ ਮਰੀਜ਼ ਦੇ ਵਿੱਚ ਅਸੀਂ ਇਹ ਨਵੀਆਂ ਦੋ ਟੈਕਨੀਕਸ ਯੂਟਿਲਾਈਜ਼ ਕੀਤੀਆਂ। ਥ੍ਰੀ ਡੀ ਪ੍ਰਿੰਟਡ ਇੰਪਲਾਂਟ ਪਾਇਆ, ਜਿਹਦੇ ਨਾਲ ਉਹਨਾਂ ਦੀ ਹੱਡੀ ਜਿਹੜੀ ਹੈ ਉਹ ਜੁੜ ਗਈ, ਜਿਹੜਾ ਉਹਦੇ 'ਚ ਗੈਪ ਸੀ ਉਹ ਖਤਮ ਹੋ ਗਿਆ, ਔਰ ਫਿਰ ਉਸੇ ਆਪਰੇਸ਼ਨ ਦੇ ਦੌਰਾਨ ਰੋਬੋਟਿਕ ਟੈਕਨੋਲੋਜੀ ਦੇ ਜ਼ਰੀਏ ਉਹਨਾਂ ਦਾ ਗੋਡਾ ਵੀ ਪਾ ਦਿੱਤਾ ਗਿਆ। ਸੋ ਡਾਕਟਰ ਬਾਬਾ ਜੀ ਨੇ ਸਾਰਾ ਲਿਟਰੇਚਰ ਜਿਹੜਾ ਨਾ ਉਹ ਸਰਚ ਕੀਤਾ ਵੀ ਐਦਾਂ ਦੇ ਕੇਸ ਕਿਤੇ ਹੋਰ ਵੀ ਰਿਪੋਰਟਡ ਨੇ, ਕਿਉਂਕਿ ਜਦੋਂ ਵੀ ਇਹੋ ਜਿਹੇ ਕੇਸ ਅਸੀਂ ਕਰਦੇ ਹਾਂ ਨਾ ਕਿਸੇ ਵੀ ਹਸਪਤਾਲ 'ਚ, ਤਾਂ ਉਹ ਉਹਨੂੰ ਰਿਪੋਰਟ ਕਰੀਦਾ ਵਰਲਡ ਲਿਟਰੇਚਰ ਵਾਸਤੇ, ਤਾਂ ਕਿ ਬਾਕੀਆਂ ਨੂੰ ਵੀ ਪਤਾ ਲੱਗੇ। ਸੋ ਸਾਨੂੰ ਵਰਲਡ ਲਿਟਰੇਚਰ ਦੇ ਵਿੱਚ ਕੋਈ ਵੀ ਐਦਾਂ ਦਾ ਮਰੀਜ਼ ਨਹੀਂ ਮਿਲਿਆ ਜਿਹਦੀ ਅੱਗੇ ਐਦਾਂ ਦੀ ਸਰਜਰੀ ਹੋਈ ਹੋਵੇ। So it's a matter of proud, ਸਾਨੂੰ ਮਾਣ ਹੈ ਇਸ ਚੀਜ਼ ਦਾ ਕਿ ਅਸੀਂ ਇਸ ਤਰ੍ਹਾਂ ਦਾ ਆਪਰੇਸ਼ਨ ਆਪਣੇ ਸ਼ਹਿਰ ਦੇ ਵਿੱਚ ਕਰ ਪਾਏ।
ਸਰ, ਇਹ ਰਿਕਾਰਡ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਵਰਲਡ ਵਿੱਚ ਕਿਤੇ ਵੀ ਨਹੀਂ ਹੋਇਆ, ਤੇ ਫਿਰ ਇਹ ਕੀ ਰਿਕਾਰਡ ਬਣ ਸਕਦਾ, ਵਰਲਡ ਰਿਕਾਰਡ ਬਣ ਸਕਦਾ ਜਾਂ ਕਿਸੇ, ਹਨਾ,
ਹਾਂਜੀ, actually it's not a record kind of, ਇਹਦੇ 'ਚ ਕੋਈ ਮੈਡਲ ਨਹੀਂ ਮਿਲਣਾ ਹੁੰਦਾ। ਲਿਟਰੇਚਰ ਜਿਹੜਾ ਨਾ ਉਹ ਆਪਣੇ ਹਿਸਾਬ ਨਾਲ ਚੱਲਦਾ। ਅਸੀਂ ਕੋਈ ਇਸ ਤਰ੍ਹਾਂ ਦਾ ਯੂਨੀਕ ਕੇਸ ਕਰੀਏ ਤੇ ਸਰਜਨ ਨੂੰ ਬੜੀ ਖੁਸ਼ੀ ਮਿਲਦੀ ਹੈ ਯਾਰ ਕਿ ਮੈਂ ਇਸ ਮਰੀਜ਼ ਦੀ ਇਹ ਮੁਸ਼ਕਲ ਹੱਲ ਕਰ ਪਾਇਆ। ਉਸ ਕੇਸ ਨੂੰ ਅਸੀਂ ਵਰਲਡ ਲਿਟਰੇਚਰ ਦੇ ਵਿੱਚ ਰਿਪੋਰਟ ਕਰ ਦੇਣਾ। ਉਹ ਜਿਹੜੇ ਵੱਡੇ ਵੱਡੇ ਜਰਨਲਸ ਹੁੰਦੇ ਆ, ਉਹਨਾਂ 'ਚ ਕੇਸ ਰਿਪੋਰਟ ਆ ਜਾਊਗੀ। ਕੇਸ ਰਿਪੋਰਟ ਹੋ ਗਿਆ, ਫਿਰ ਕਿਸੇ ਵੀ ਸਰਜਨ ਨੂੰ ਫਰਜ਼ ਕਰੋ ਇੱਦਾਂ ਦਾ ਮਰੀਜ਼ ਉਹਨੂੰ ਆਉਂਦਾ ਉਹਦੇ ਕੋਲ ਇਲਾਜ ਕਰਾਉਣ, ਉਹ ਲਿਟਰੇਚਰ ਨੂੰ ਸਰਚ ਕਰਦੇ ਆ। ਸੋ ਜੇ ਸਾਡਾ ਪੇਪਰ ਪਬਲਿਸ਼ ਹੋ ਕੇ ਅਵੇਲੇਬਲ ਹੋ ਜਾਂਦਾ ਆਨਲਾਈਨ ਅੱਜਕੱਲ੍ਹ,
ਜਿਸ ਤਰ੍ਹਾਂ ਜਰਨਲਸ ਪਬਲਿਸ਼ ਹਾਂਜੀ।
ਹਾਂ, then he can get guide guidance from our literature. ਅਸੀਂ ਆਪਣੇ ਪੇਪਰ 'ਚ ਸਾਰੀ ਇਹ ਜੋ ਅਸੀਂ ਯੂਜ਼ ਕੀਤਾ ਨਾ ਸਾਰਾ ਪ੍ਰੋਸੀਜਰ, ਉਹ ਪਬਲਿਸ਼ ਕਰ ਦਈਦਾ, ਤਾਂ ਕਿ ਅਗਲੇ ਨੂੰ ਸਪੋਜ਼ ਕਿਸੇ ਹੋਰ ਕੰਟਰੀ 'ਚ ਇੱਦਾਂ ਦਾ ਮਰੀਜ਼ ਕਿਸੇ ਡਾਕਟਰ ਸਾਹਿਬ ਕੋਲ ਆਉਂਦਾ ਤੇ ਉਹ he can get reference and ਉਹਦੇ ਹਿਸਾਬ ਨਾਲ ਉਹ ਪੇਸ਼ੈਂਟ ਦੀ ਟਰੀਟਮੈਂਟ ਪਲਾਨ ਕਰ ਸਕਦੇ ਆ।
ਡਾਕਟਰ ਸਾਹਿਬ, ਕਿੰਨਾ ਚੈਲੰਜ ਸੀ ਇੱਦਾਂ ਦਾ ਆਪਰੇਸ਼ਨ ਕਰਨਾ? ਕਿਉਂਕਿ ਅ, ਜਿਹੜੇ ਇੰਨਾ ਵੱਡਾ ਮੁਕਾਮ ਮਿਲਿਆ ਵਾ ਤੇ ਚੈਲੰਜ ਵੀ ਹੋਏਗਾ ਸਟਾਰਟਿੰਗ ਤੋਂ।
ਡੈਫੀਨੇਟਲੀ ਯਾਰ, ਇਹ ਤਾਂ ਇਹੋ ਜਿਹੇ ਕੇਸ ਜਿਹੜੇ ਇਹਨਾਂ ਦਾ ਇਲਾਜ ਕਰਨਾ ਇੱਕ ਤਾਂ ਬੜੇ ਠੰਡੇ ਦਿਮਾਗ ਨਾਲ ਕਰਨਾ ਪੈਂਦਾ, ਬੜੀ ਪੇਸ਼ੈਂਸ ਰੱਖਣੀ ਪੈਂਦੀ ਹੈ।
ਹੂੰ।
ਇਸੇ ਪ੍ਰੋਸੈਸ ਇਹ ਨਹੀਂ ਕਿ ਮੈਂ ਅੱਜ ਉਹਨੂੰ ਕਿਹਾ ਵੀ ਭਾਈ ਤੇਰਾ ਆਪਰੇਸ਼ਨ ਹੋਣਾ ਤੇ ਸਵੇਰੇ ਦਾਖਲ ਹੋ, ਨੋ। ਪਹਿਲਾਂ ਉਹਨਾਂ ਦੀ ਸਕੈਨ, ਫਿਰ ਉਹਦੇ 'ਤੇ ਸਾਰੀ ਪਲੈਨਿੰਗ ਕਰਨੀ ਪੈਂਦੀ ਹੈ।
ਉਹਦੇ ਸਾਈਡ ਇਫੈਕਟ ਵੀ ਦੇਖਣੇ ਪੈਂਦੇ ਆ ਵੀ ਇਹਨੂੰ ਝੱਲੂਗਾ ਮਰੀਜ਼, ਨਹੀਂ ਝੱਲੂਗਾ, ਫਾਈਨੈਂਸ਼ੀਅਲ ਸਟੇਟਸ ਦੇਖਣਾ ਪੈਂਦਾ। Then it's a process of one month. ਜਦੋਂ ਸੀਟੀ ਸਕੈਨ ਕਰਾ ਕੇ ਉੱਥੇ ਭੇਜੀਦਾ, ਜਿਹੜੇ ਮੈਨੂਫੈਕਚਰਿੰਗ ਕਰਦੇ ਆ, ਉਹ ਤਕਰੀਬਨ ਇੱਕ ਮਹੀਨਾ ਲੱਗਦਾ ਸਾਰੇ ਪ੍ਰੋਸੈਸ ਦੇ ਵਿੱਚ। ਐਂਡ ਜਦੋਂ ਸਰਜਰੀ ਹੁੰਦੀ ਹੈ, ਉਸ ਦਿਨ ਵੀ ਰਾਤ ਨੂੰ ਹੀ ਦਿਮਾਗ 'ਚ ਆ ਜਾਂਦਾ, ਯਾਰ ਸਵੇਰੇ ਇਹ ਫਲਾਣੀ ਸਰਜਰੀ ਕਰਨੀ। ਸੋ ਆਪਣੇ ਆਪ ਨੂੰ ਪ੍ਰਿਪੇਅਰ ਕਰਨਾ ਪੈਂਦਾ ਇਹੋ ਜਿਹੀਆਂ ਚੀਜ਼ਾਂ ਲਈ।
ਯੰਗ ਡਾਕਟਰਸ ਵਾਸਤੇ ਕਿੰਨਾ ਕੁ ਫਾਇਦੇਮੰਦ ਹੈ ਜੀ ਇਹ ਚੀਜ਼, ਕਿਉਂਕਿ ਜਦੋਂ ਇਹ ਲਿਟਰੇਚਰ ਪੜ੍ਹਿਆ ਜਾਏਗਾ?
It's always very beneficial. ਹੁਣ ਵੀ ਅਸੀਂ ਜੇ ਕੋਈ ਨਵਾਂ ਕੰਮ ਕਰਨਾ ਹੈ ਜਾਂ ਕੋਈ ਵੈਸੇ ਵੀ ਕੋਈ ਔਖਾ ਆਪਰੇਸ਼ਨ ਕਰਨਾ ਹੈ, we always search the literature. Literature 'ਚ ਸਾਰੀਆਂ ਚੀਜ਼ਾਂ ਰਿਪੋਰਟਿੰਗ ਰਿਪੋਰਟਡ ਹੁੰਦੀਆਂ ਮੋਸਟਲੀ ਵੀ ਇਸ ਚੀਜ਼ ਦੇ ਇੰਨੇ ਫੇਲਿਅਰ ਹੈ, ਇੰਨਾ ਸਕਸੈਸ ਹੈ। Literature is always useful. ਹੁਣ ਅੱਗੋਂ ਸਰਜਨ ਯੰਗ ਹੋਵੇ ਜਾਂ ਬਜ਼ੁਰਗ ਹੋਵੇ, ਉਹ ਉਹਦਾ ਫਰਕ ਨਹੀਂ ਪੈਂਦਾ।
ਹੂੰ।
ਮੈਨੂੰ ਅੱਜ ਵੀ ਬਹੁਤ ਸਾਰੀਆਂ ਚੀਜ਼ਾਂ ਰੈਫਰ ਕਰਨੀਆਂ ਪੈਂਦੀਆਂ ਵੀ ਫਲਾਣਾ ਜਿਹੜਾ ਬਿਮਾਰੀ ਆ, ਉਹਦਾ ਕੀ ਇਲਾਜ ਹੈ, ਕੋਈ ਕੰਪਲਿਕੇਸ਼ਨ ਹੈ, ਉਹਦਾ ਕੀ ਇਲਾਜ ਹੈ। This is always useful for all surgeons.
Sir, ਇਹਨੂੰ ਜਿਹੜਾ ਸਰਜਰੀ ਤੁਸੀਂ ਕੀਤੀ ਹੈ, ਜਿਸ ਤੁਸੀਂ ਕਿਹਾ ਵੀ ਜਰਨਲ 'ਚ ਲਿਖਣਾ ਪੈਂਦਾ ਇੰਨੇ ਪਰਸੈਂਟ, ਇਹਨੂੰ ਹੰਡਰਡ ਪਰਸੈਂਟ ਆਪਾਂ ਸਕਸੈਸਫੁਲ ਸਰਜਰੀ ਕਹਾਂਗੇ ਜਰਨਲ ਦੇ ਵਿੱਚ?
ਹਾਂ, ਇਹਦਾ ਜਿਹੜਾ ਸਰਜਰੀ ਹੋ ਗਈ ਹੈ, now it is fifth post operative day, ਪੰਜ ਦਿਨ ਹੋ ਗਏ।
ਹੂੰ।
ਸੋ ਜੇ ਉਹਦਾ ਜ਼ਖਮ ਠੀਕ ਹੋ ਗਿਆ, then everything will heal. ਤਕਰੀਬਨ ਤਿੰਨ ਕੁ ਮਹੀਨੇ ਦੇ ਵਿੱਚ ਇਹ ਪੂਰਾ ਆਰਾਮ ਨਾਲ ਤੁਰਨ ਲੱਗ ਜਾਣਗੇ।
ਬਿਲਕੁਲ ਨੈਚੁਰਲ ਲਿਵਿੰਗ ਹੋਏਗੀ ਡਾਕਟਰ ਸਾਹਿਬ?
ਹਾਂਜੀ ਹਾਂਜੀ ਬਿਲਕੁਲ।
ਓਕੇ।
ਸਰ, ਇਹਦੇ ਨਾਲ ਏਜ ਦਾ ਵੀ ਕੋਈ ਫੈਕਟਰ? ਵੈਸੇ ਤੁਸੀਂ ਕਿਹਾ age is number, but ਫਿਰ ਵੀ।
ਹਾਂ, Definitely age is very important. ਜਦੋਂ ਕੋਈ ਸਰਜਰੀ ਮੇਜਰ ਕਰਨੀ ਹੈ ਨਾ, ਤਾਂ patient the fitness is most important. ਜੇ ਉਹ ਪੇਸ਼ੈਂਟ ਦੇ ਟੈਸਟ ਠੀਕ ਨਹੀਂ ਹੋਣਗੇ, ਮੈਡੀਕਲੀ ਉਹ ਪੇਸ਼ੈਂਟ ਫਿਟ ਨਹੀਂ ਹੋਊਗਾ, ਫਿਰ ਇਹੋ ਜਿਹੀਆਂ ਆਪਰੇਸ਼ਨਸ ਦਾ ਫਾਇਦਾ ਨਹੀਂ ਨਾ ਹੈਗਾ। ਜੇ ਉਹ ਬੰਦਾ ਝੱਲ ਹੀ ਨਹੀਂ ਸਕਦਾ, ਜਾਂ ਉਹਨੂੰ ਹਾਈ ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਥਾਇਰਾਇਡ ਹੈ, ਇੱਦਾਂ ਦੀਆਂ ਮਲਟੀਪਲ ਬਿਮਾਰੀਆਂ ਹੈਗੀਆਂ, ਉਹਦੇ 'ਚ ਕੰਪਲਿਕੇਸ਼ਨ ਰੇਟ ਵੱਧ ਜਾਂਦਾ।
ਨਹੀਂ, ਮੇਰਾ ਮਤਲਬ ਜਿਸ ਤਰ੍ਹਾਂ ਇੱਕ ਹੱਡੀ ਜੁੜ ਨਹੀਂ ਸੀ, ਦੋ ਪ੍ਰੋਬਲਮ ਸੀਗੇ, ਇੱਕ ਹੱਡੀ ਜੁੜ ਨਹੀਂ ਰਹੀ ਸੀ, ਹੈ ਨਾ ਜੀ?
ਹਾਂਜੀ,
ਉਹ ਉਹ ਵੀ ਪ੍ਰੋਬਲਮ ਉਹ ਦਾ ਪੇਸ਼ੈਂਟ ਓਕੇ।
ਉਹ ਨਾਲ ਹੀ ਹੱਲ ਹੋ ਜਾਣੀ, ਦੋਵੇਂ ਪ੍ਰੋਬਲਮ ਨਾਲ ਹੀ ਹੱਲ ਹੋ ਜਾਣੀ। ਉਹ ਦੋਵਾਂ ਪ੍ਰੋਬਲਮ ਦਾ ਇਕੱਠਾ ਹੀ ਆਪਰੇਸ਼ਨ ਕੀਤਾ।
ਡਾਕਟਰ ਸਾਹਿਬ, ਇੱਕ ਚੀਜ਼ ਆ ਜੀ, ਮਤਲਬ ਇਹ ਬੜੀ ਰੈਵੋਲੂਸ਼ਨਰੀ ਹੈ ਜਿਹੜੀ ਤੁਸੀਂ ਕੀਤੀ ਹੈ ਸਰਜਰੀ। ਕਿਸੇ ਦੀ ਨੈਚੁਰਲੀ ਮਤਲਬ ਲੱਤ ਛੋਟੀ ਵੱਡੀ ਆ ਜਾਂ ਬਾਂਹ ਛੋਟੀ ਵੱਡੀ ਆ, ਉਹ ਚੀਜ਼ ਵੀ ਇਹਨੂੰ ਉਸ ਨੂੰ ਵੀ ਮਤਲਬ ਠੀਕ ਕੀਤਾ ਜਾ ਸਕਦਾ?
ਹਾਂਜੀ, ਲੱਤ ਛੋਟੀ ਦੋ ਤਿੰਨ ਤਰੀਕਿਆਂ ਨਾਲ ਹੋ ਸਕਦੀ।
ਜੀ।
ਜਾਂ ਤਾਂ ਉਹ ਕੁਦਰਤੀ ਤੌਰ ਤੇ ਹੀ ਹੁੰਦਾ, ਕਈ ਵਾਰੀ ਇੱਕ ਲੱਤ ਬਰਾਬਰ ਨਾਰਮਲ ਹੁੰਦੀ ਹੈ, ਦੂਜੀ ਛੋਟੀ ਹੋ ਜਾਂਦੀ ਹੈ, ਜਾਂ ਐਕਸੀਡੈਂਟਸ ਤੋਂ ਬਾਅਦ ਲੱਤਾਂ ਛੋਟੀਆਂ ਹੋ ਜਾਂਦੀਆਂ, ਜਦੋਂ ਪਸ ਪੈ ਜਾਂਦੀ ਹੈ, ਹੱਡੀ ਕੱਢਣੀ ਪੈਂਦੀ ਹੈ, ਗਲ ਜਾਂਦੀ ਹੈ, ਉਦੋਂ ਵੀ ਛੋਟੀਆਂ ਹੋ ਜਾਂਦੀਆਂ, ਜਾਂ ਪੋਲੀਓ ਨਾਲ ਛੋਟੀਆਂ ਹੁੰਦੀਆਂ ਹੁੰਦੀਆਂ ਸੀ ਅੱਗੇ। ਪੋਲੀਓ ਹੁਣ ਆਲਮੋਸਟ ਖਤਮ ਹੋ ਗਿਆ, ਆਲਮੋਸਟ ਨਹੀਂ, ਸਾਰੇ ਖਤਮ ਹੋ ਗਿਆ। ਤੋ ਜਿਹਦੀਆਂ ਲੱਤਾਂ ਜਾਂ ਬਾਹਾਂ ਛੋਟੀਆਂ ਹੋਣ, ਉਹਨਾਂ ਨੂੰ ਲੰਬਾ ਕੀਤਾ ਜਾ ਸਕਦਾ ਹੈ। ਉਹ ਆਲਰੇਡੀ ਵਧੀਆ ਟੈਕਨੋਲੋਜੀਸ ਚੱਲ ਰਹੀਆਂ। ਇੱਕ ਰਸ਼ੀਅਨ ਟੈਕਨੋਲੋਜੀ ਹੈ ਜਿਹਦੇ ਨਾਲ ਲੱਤਾਂ ਲੰਬੀਆਂ ਕਰ ਸਕਦੇ ਹਾਂ, ਹਾਈਟ ਵਧਾ ਸਕਦੇ ਹਾਂ। ਇੰਡੀਆ 'ਚ ਇੰਨੀ ਜ਼ਿਆਦਾ ਉਹ ਹਾਈਟ ਵਧਾਉਣ ਵਾਲੀ ਸਰਜਰੀ ਬਹੁਤ ਕਾਮਨ ਨਹੀਂ ਹੈ, ਪਰ ਜੇ ਤੁਸੀਂ ਚਾਈਨੀਜ਼ ਕੰਟਰੀ ਜਿਹੜੇ ਹੈਗੇ, ਜਾਪਾਨ ਹੋ ਗਿਆ, ਚਾਈਨਾ ਹੋ ਗਿਆ, ਇੰਡੋਨੇਸ਼ੀਆ ਹੋ ਗਿਆ, ਕੋਰੀਆ, ਉੱਥੇ ਲੋਕਾਂ ਦੀ ਹਾਈਟ ਘੱਟ ਹੈ। ਸੋ ਉੱਥੇ ਇਹ ਸਰਜਰੀ ਫੈਸ਼ਨ ਬਣ ਗਿਆ ਹੋਇਆ। ਉਹ ਰੈਗੂਲਰਲੀ ਲੋਕ ਆਪਣੀ ਹਾਈਟ ਵਧਾਉਂਦੇ ਆ, ਕਾਫੀ ਕਾਮਨ ਹੈ ਉੱਥੇ ਇਹ ਸਰਜਰੀ। ਹੁਣ ਹਾਈਟ ਵਧਾਉਣ ਲਈ ਇੱਕ ਹੋਰ ਬੜਾ ਸਿੰਪਲ ਤਰੀਕਾ ਹੈ, ਪਰ ਉਹ ਬਹੁਤ ਮਹਿੰਗਾ ਤਰੀਕਾ ਹੈ। ਉਹਦੇ 'ਚ ਇਹ ਗੋਲ ਸ਼ਿਕੰਜੇ ਨਹੀਂ ਲਾਣੇ ਪੈਂਦੇ। ਤੁਸੀਂ ਜਿਹੜੇ ਗੋਲ ਸ਼ਿਕੰਜੇ ਲੋਕਾਂ ਦੇ ਲੱਗੇ ਦੇਖਦੇ ਨਾ ਹਾਈਟ ਵਧਾਉਣ ਲਈ, ਉਹ ਨਹੀਂ ਲਾਉਂਦੇ। ਉਹਦੇ ਬਜਾਏ ਇੱਕ ਸਿੰਪਲ ਦੂਰਬੀਨ ਦੇ ਨਾਲ ਆਪਰੇਸ਼ਨ ਕਰਕੇ, ਫਰਜ਼ ਕਰੋ ਇਹ ਹੱਡੀ ਵਧਾਉਣੀ ਹੈ ਨਾ ਆਪਾਂ, ਦੂਰਬੀਨ ਨਾਲ ਇਹਦੇ 'ਚ ਰੋਡ ਪਾ ਦੇਣਗੇ ਤੇ ਹੱਡੀ ਨੂੰ ਅੰਦਰੋਂ ਕੱਟ ਲਗਾ ਦੇਣਗੇ, ਜਿਸ ਤਰ੍ਹਾਂ ਆਹ ਲੱਗਾ ਹੋਇਆ ਨਾ। ਉਹ ਜਿਹੜੀ ਰੋਡ ਹੈ, ਉਹਦੇ ਵਿੱਚ ਇੱਕ ਮਸ਼ੀਨ ਲੱਗੀ ਹੋਈ ਹੈ ਜਿਹੜੀ ਆਟੋਮੈਟਿਕਲੀ ਉਹਨੇ ਰੋਜ਼ ਇੱਕ ਮਿਲੀਮੀਟਰ ਵਧਾਈ ਜਾਣੀ ਹੈ ਲੱਤ। ਇੱਕ ਮਹੀਨੇ 'ਚ ਉਹਨੇ ਇੱਕ ਇੰਚ ਲੱਤ ਤੁਹਾਡੀ ਲੰਬੀ ਕਰ ਦੇਣੀ ਹੈ। ਸੋ ਜੇ ਦੋਵੇਂ ਕਰਨੀ ਹੈ, ਦੋਵਾਂ 'ਚ ਇੱਕ ਇੱਕ ਰੋਡ ਪਾ ਦਿਓ, ਮਰੀਜ਼ ਤੁਰਿਆ ਫਿਰਦਾ ਰਹਿੰਦਾ, ਕੋਈ ਪੇਨ ਨਹੀਂ ਹੁੰਦੀ ਤੇ ਲੱਤ ਲੰਬੀ ਹੋਈ ਜਾਂਦੀ, ਹਾਈਟ ਵਧੀ ਜਾਂਦੀ ਹੈ। But that nail is very expensive. ਉਹ ਇੰਡੀਆ 'ਚ ਉਹਦੀ ਕੋਸਟ ਤਕਰੀਬਨ ਤਕਰੀਬਨ ਪ੍ਰੋਸੀਜਰ ਪਾ ਕੇ ਨਾ ਪੈਂਤੀ ਚਾਲੀ ਲੱਖ ਰੁਪਈਆ। ਸੋ ਉਹ ਅਜੇ ਅਫੋਰਡੇਬਲ ਨਹੀਂ ਹੈ ਸਾਡੇ ਮਰੀਜ਼ਾਂ ਵਾਸਤੇ।
ਸਰ, ਬਾਅਦ ਵਿੱਚ ਫਿਰ ਉਹ ਮਤਲਬ ਬੰਦਾ ਨਾਰਮਲ ਰਹਿੰਦਾ ਜਾਂ ਕੋਈ ਕੰਪਲਿਕੇਸ਼ਨਸ ਵਿੱਚ ਆ ਸਕਦੀਆਂ?
ਨਹੀਂ, ਨਾਰਮਲ ਰਹਿੰਦਾ, ਨੋ ਕੰਪਲਿਕੇਸ਼ਨ ਨਹੀਂ ਹੁੰਦੀ। ਕੰਪਲਿਕੇਸ਼ਨ ਆਮ ਜਿਹੜੀਆਂ ਸਰਜਰੀਜ਼ ਹੁੰਦੀਆਂ, ਇਨਫੈਕਸ਼ਨ ਹੋ ਗਈ, ਐਮਬੋਲਿਜ਼ਮ ਹੋ ਗਿਆ, ਉਹ ਤਾਂ ਸਾਰਿਆਂ 'ਚ ਹੀ ਹੁੰਦੀ।
ਹਾਂਜੀ।
ਸਰ, ਇਹ ਸਰਜਰੀ ਕਿੰਨੀ ਦੇਰ ਚੱਲੀ ਸੀ? ਕਿੰਨੀ ਦੇਰ ਦਾ ਟ੍ਰੀਟਮੈਂਟ ਸੀਗਾ?
This took us about two hours. ਦੋ ਘੰਟਿਆਂ 'ਚ ਖਤਮ ਹੋ ਗਈ ਸੀ।
ਠੀਕ ਹੈ, ਓਕੇ।